ਆਹ ਹੋ ਗਿਆ ਸਾਡੀ ਖਬਰ ਦਾ ਅਸਰ। ਕਹਿੰਦੇ ਸੀ ਕਿ ਖਬਰਾਂ ਦਾ ਅਸਰ ਨਹੀਂ ਹੁੰਦਾ। ਆ ਦੱਸ ਦਈਏ ਕਿ ਅਸੀਂ ਕੱਲ੍ਹ ਇੱਕ ਖਬਰ ਚਲਾਈ ਸੀ, ਇੱਕ ਵੀਡੀਓ ਪਾਈ ਸੀ ਕਿ ਜਿਸ ਦੇ ਵਿੱਚ ਇੱਕ ਮੱਝ ਨਹਿਰ ਦੇ ਵਿੱਚ ਡਿੱਗੀ ਹੋਈ ਸੀ ਔਰ ਅਸੀਂ ਅਪੀਲ ਕਰੀ ਆ ਕਿ ਸੱਤ ਅੱਠ ਦਿਨ, ਦਸ ਦਿਨ ਇਹ ਮੱਝ ਨੂੰ ਹੋ ਗਏ ਆ, ਲੇਕਿਨ ਇਹ ਅੱਗੇ ਨਹੀਂ ਗਈ। ਇਸ ਦਾ ਨੁਕਸਾਨ ਕੀ ਸੀ, ਇਹਦੇ ਬਾਰੇ ਜਾਣਕਾਰੀ ਦੇ ਦਈਏ ਕਿ ਆਹ ਜੋ ਜਾਣਕਾਰੀ ਆ, ਇਸ ਦੇ ਵਿੱਚ ਜਦੋਂ ਇਹ ਨਹਿਰ ਦਾ ਪਾਣੀ ਅੱਗੇ ਜਾਂਦਾ ਤਾਂ ਅੱਗੋਂ ਜਾ ਕੇ ਸੂਇਆਂ ਦੇ ਵਿੱਚ ਕਨਵਰਟ ਹੋ ਜਾਂਦਾ। ਜਦੋਂ ਸੂਇਆਂ ਦੇ ਵਿੱਚ ਕਨਵਰਟ ਹੁੰਦਾ ਤੇ ਅੱਗੇ ਬਹੁਤ ਸਾਰੇ ਪਰਿਵਾਰਾਂ ਦੇ ਬੱਚੇ ਜਿਹੜੇ ਆ, ਉਹ ਉਹਨਾਂ ਸੂਇਆਂ ਵਿੱਚ ਨਹਾਉਂਦੇ ਆ ਔਰ ਬਹੁਤ ਸਾਰੇ ਕਿਸਾਨਾਂ ਦੇ ਖੇਤਾਂ ਨੂੰ ਉਹ ਸੂਏ ਦਾ ਪਾਣੀ ਜਾਂਦਾ, ਤਾਂ ਇਨਫੈਕਸ਼ਨ ਜਿਹੜੀ ਆ ਉਹ ਫੈਲਣ ਦਾ ਡਰ ਰਹਿੰਦਾ। ਬਹੁਤ ਸਾਰੀ ਇਨਫੈਕਸ਼ਨ ਫੈਲ ਜਾਂਦੀ ਆ, ਜਿਸ ਕਰਕੇ ਬਿਮਾਰੀਆਂ ਕਿਸੇ ਨਾ ਕਿਸੇ ਨੂੰ ਲੱਗ ਸਕਦੀਆਂ। ਔਰ ਅਸੀਂ ਇਹੀ ਅਪੀਲ ਕਰੀ ਸੀ ਕਿ ਜਿਵੇਂ ਮੱਝ ਨਹਿਰ ਦੇ ਵਿੱਚ ਡਿੱਗੀ ਸੀ ਔਰ ਮੱਝ ਦਸ ਦਿਨ ਤੋਂ ਘੁੰਮ ਰਹੀ ਸੀ, ਉਸ ਦਾ ਸਰੀਰ ਗਲ ਗਿਆ ਸੀ, ਤਾਂ ਬੋਟੀਆਂ ਜਿਹੜੀਆਂ ਨਿਕਲ ਕੇ ਜਾਣੀਆਂ ਸ਼ੁਰੂ ਹੋ ਜਾਣੀਆਂ ਸੀ, ਤਾਂ ਜਿਸ ਕਰਕੇ ਇਨਫੈਕਸ਼ਨ ਆਮ ਪਰਿਵਾਰਾਂ ਤੱਕ ਪਹੁੰਚ ਜਾਣੀ ਸੀ। ਔਰ ਜਦੋਂ ਅਸੀਂ ਇਹ ਖਬਰ ਚਲਾਈ ਆ, ਜਦੋਂ ਸਾਡੇ ਧਿਆਨ ਚ ਆਈ, ਫਿਰ ਅਸੀਂ ਇਹ ਖਬਰ ਨੂੰ ਚਲਾਇਆ, ਤਾਂ ਫਿਰ ਸੰਬੰਧਿਤ ਮਹਿਕਮੇ ਨੇ ਕਾਰਵਾਈ ਕਰਦਿਆਂ ਇਸ ਮੱਝ ਨੂੰ ਵਿੱਚੋਂ ਕੱਢਿਆ। ਤਾਂ ਦੱਸ ਦਈਏ ਕਿ ਜਦੋਂ ਮੱਝ ਪਾਣੀ ਵਿੱਚ ਚਲੀ ਜਾਂਦੀ ਆ, ਕਹਿ ਦਿੰਦੇ ਆ ਕਿ ਮੱਝ ਪਾਣੀ 'ਚ ਗਈ, ਬਾਹਰ ਨਹੀਂ ਆਉਂਦੀ, ਤਾਂ ਮੱਝ ਉਹ ਮਰ ਚੁੱਕੀ ਸੀ, ਤਾਂ ਫਿਰ ਮਰ ਕੇ ਹੀ ਬਾਹਰ ਨਿਕਲਦੀ ਆ ਜੇ ਜ਼ਿਆਦਾ ਪਾਣੀ 'ਚ ਪੈ ਜਾਵੇ। ਤਾਂ ਉਹੀ ਕਾਰਨ ਇੱਥੇ ਵਾਪਰਿਆ ਕਿ ਉਹ ਮੱਝ ਕਿਹਨਾਂ ਦੀ ਸੀ, ਕਿਸੇ ਕਿਸਾਨ ਭਰਾ ਦੀ ਸੀ, ਕਿਸੇ ਗੁੱਜਰ ਭਾਈਚਾਰੇ ਦੀ ਸੀ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲ ਪਾਈ। ਲੇਕਿਨ ਦੱਸ ਦਈਏ ਕਿ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਗਿਆ ਤਾਂ ਪ੍ਰਸ਼ਾਸਨ ਨੇ ਇਸ ਨੂੰ ਬਾਹਰ ਕੱਢਿਆ ਔਰ ਕੱਢ ਕੇ ਇਸ ਨੂੰ ਕਿੱਥੇ ਦਫਨਾਇਆ, ਉਹ ਤਾਂ ਪ੍ਰਸ਼ਾਸਨ ਜਾਣਦਾ, ਪਰ ਲੇਕਿਨ ਫਿਲਹਾਲ ਦੱਸ ਦਈਏ ਕਿ ਲੋਕਾਂ ਵਾਸਤੇ ਰਾਹਤ ਦੀ ਖਬਰ ਹੈ ਕਿ ਇਹ ਜੋ ਅਸੀਂ ਖਬਰ ਚਲਾਈ ਸੀ, ਇਸ ਦਾ ਹੱਲ ਹੋ ਗਿਆ। ਔਰ ਜੇ ਕਦੀ ਕੱਲ੍ਹ ਨੂੰ, ਅਸੀਂ ਤੁਹਾਨੂੰ ਬੇਨਤੀ ਕਰ ਦਈਏ, ਫਿਰ ਵੀ ਕਦੀ ਤੁਹਾਨੂੰ ਇਹੋ ਜਿਹਾ ਤੁਹਾਡੇ ਧਿਆਨ ਵਿੱਚ ਆਵੇ ਤਾਂ ਤੁਸੀਂ ਆਪਣੇ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਔਰ ਅਸੀਂ ਇਹ ਖਬਰ ਚਲਾ ਕੇ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆ ਸਕਦੇ ਹਾਂ। ਕਈ ਇਹੋ ਜਿਹੇ ਹਾਦਸੇ, ਕਈ ਤਰ੍ਹਾਂ ਦੇ ਇਨਸੀਡੈਂਟ ਜਿਹੜੇ ਆ, ਉਹ ਮੀਡੀਆ ਦੀ ਅੱਖਾਂ ਤੋਂ ਬਾਹਰ ਹੁੰਦੇ ਆ, ਲੇਕਿਨ ਲੋਕ ਹੀ ਇਸ ਦਾ ਚਾਨਣਾ ਮੀਡੀਆ ਤੋਂ ਪਹਿਲਾਂ ਪਾਉਂਦੇ ਆ। ਤਾਂ ਪਹਿਲਾਂ ਕਾਲਾਂ ਕਰਦੇ ਆ ਲੋਕ ਕਿ ਇੱਥੇ ਮੀਡੀਆ ਪਹੁੰਚ ਜਾਵੇ, ਤਾਂ ਜਿਸ ਕਰਕੇ ਅਸੀਂ ਉਹ ਕਵਰ ਕਰਿਆ ਸੀ। ਅੱਜ ਦੱਸ ਦਈਏ ਕਿ ਇਹ ਜੋ ਮੱਝ ਹੁਣ ਤੁਹਾਨੂੰ ਪਾਣੀ ਵਿੱਚ ਦਿਖਾਈ ਦੇ ਰਹੀ ਆ, ਇਹ ਪ੍ਰਸ਼ਾਸਨ ਨੇ ਕੱਢ ਲਈ ਆ। ਇਹ ਤਸਵੀਰਾਂ ਪਹਿਲੇ ਵਾਲੀਆਂ ਅਸੀਂ ਨਾਲ ਚਲਾ ਰਹੇ ਆ ਔਰ ਫਿਲਹਾਲ ਇਹ ਖਬਰ ਤੁਹਾਨੂੰ ਵਿਖਾ ਰਹੇ ਆ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।